ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਛੋਟਾ ਜਿਹਾ ਕਮੈਂਟ ਕਰ ਦਿਓ ਪਿਆਰਾ ਜਿਹਾ ਸੋਹਣਾ ਜਿਹਾ ਜੀ ਪੰਜਾਬੀ ਦੇ ਵਿੱਚ। ਤੇ ਇੱਕ ਭੈਣ ਨੇ ਮੋਗੇ ਤੋਂ ਕਰਿਆ ਸੀ ਕਮੈਂਟ, ਬਹੁਤ ਬਹੁਤ ਧੰਨਵਾਦ ਹੈ ਭੈਣ ਜੀ ਕਮੈਂਟ ਕਰਨ ਵਾਸਤੇ। ਇੱਦਾਂ ਹੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ ਜੀ ਸੋਹਣੇ ਸੋਹਣੇ। ਸਾਡਾ ਵੀ ਪੇਕਾ ਪਿੰਡ ਮੋਗੇ ਦੇ ਨਾਲ ਹੀ ਹੈ, ਚਾਰ ਕੁ ਕਿਲੋਮੀਟਰ ਤੇ ਆ ਮੋਗੇ ਤੋਂ। ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਆਪਾਂ ਵੀਡੀਓ ਦੇ ਵਿੱਚ ਜ਼ਰੂਰ ਰਿਪਲਾਈ ਦਿਆ ਕਰਾਂਗੇ ਕਮੈਂਟ ਦਾ। ਤੇ ਛੋਟਾ ਜਿਹਾ ਕਮੈਂਟ ਜ਼ਰੂਰ ਛੱਡ ਦਿਆ ਕਰੋ, ਧੰਨਵਾਦ ਆ, thank you ਜਿਹੜੇ ਕਮੈਂਟ ਕਰਦੇ ਆ। ਤੇ ਹੁਣ ਇੱਧਰ ਆਪਾਂ ਕੇਸਰ ਦੀ ਵੀਡੀਓ ਪਹਿਲਾਂ ਵੀ ਪਾਈ ਸੀਗੀ, ਉਦੋਂ ਹਜੇ ਕੇਸਰ ਆ ਜਿਹੜਾ ਆਪਣਾ ਪੱਕਿਆ ਨਹੀਂ ਸੀ ਚੰਗੀ ਤਰ੍ਹਾਂ, ਤੇ ਹੁਣ ਇਹ ਸੁੱਕ ਚੁੱਕਿਆ ਦੇਖੋ। ਤੇ ਹੁਣ ਕਿਉਂਕਿ ਹਵਾ ਚੱਲਦੀ ਆ ਰੋਜ਼, ਮੈਂ ਕਿਹਾ ਸੁੱਕਿਆ ਹੋਇਆ ਇਹ ਥੱਲੇ ਭੁਰ ਜੂਗਾ ਸਾਰਾ। ਤੇ ਜਿਹੜਾ ਸੁੱਕ ਗਿਆ ਆਪਾਂ ਕੱਢ ਲੈਣਾ ਵਿੱਚੋਂ ਇਸ ਤਰ੍ਹਾਂ ਜਿਵੇਂ ਆਪਾਂ ਨਰਮਾ ਚੁਗਦੇ ਹੁੰਦੇ ਆ। ਤੇ ਮੈਂ ਇੱਕ ਹੱਥ ਨਾਲ ਕੱਢ ਰਹੀ ਹਾਂ ਕਿਉਂਕਿ ਕੈਮਰਾ ਫੜਿਆ ਹੋਇਆ ਮੇਰਾ ਇੱਕ ਹੱਥ ਨਾਲ, ਤੇ ਕੈਮਰਾ ਫੜਨ ਵਾਲਾ ਕੋਈ ਨਹੀਂ ਸੀਗਾ। ਤੇ ਇਸ ਤਰ੍ਹਾਂ ਤੁਸੀਂ ਭੋਰ ਲੈਣਾ ਇਹਨੂੰ ਵਿੱਚੋਂ ਫੜ ਕੇ, ਇੱਦਾਂ ਪਲੇਟ ਦੇ ਵਿੱਚ ਮੈਂ ਪਾਈ ਜਾਂਦੀ ਹਾਂ ਦੇਖੋ। ਤੇ ਕਿੰਨੇ ਸੋਹਣੇ ਧਾਗੇ ਆ ਜਿਹੜੇ ਤਿਆਰ ਹੋ ਗਏ ਆ ਕੇਸਰ ਦੇ, ਤੇ ਰੰਗ ਵੀ ਕਿੰਨਾ ਸੋਹਣਾ ਆਇਆ ਹੈ ਨਾ, ਰੈੱਡ ਰੈੱਡ। ਤੇ ਕੇਸਰ ਆ ਜਿਹੜਾ ਇਸ ਤਰ੍ਹਾਂ ਤੁਸੀਂ ਵੀ ਘਰੇ ਬੀਜ ਸਕਦੇ ਹੋ। ਬਸ ਬੀਜ ਬੀਜਦੇ ਸੀ ਆਪਾਂ ਜਦੋਂ ਕਣਕ ਬੀਜੀ ਆ ਉਦੋਂ ਬੀਜੀਦਾ ਇਹ। ਤੇ ਬਾਕੀ ਕੋਈ ਜ਼ਿਆਦਾ ਇਹਦੀ ਕੇਅਰ ਨਹੀਂ ਹੈਗੀ, ਪਾਣੀ ਧਾਣੀ ਜਾਂ ਬਸ ਇੱਕ ਅੱਧੀ ਵਾਰ ਜਿਵੇਂ ਆਪਾਂ ਬੂਟਿਆਂ ਨੂੰ ਲਾਇਆ ਸੀ ਉੱਦਾਂ ਹੀ ਲੱਗ ਗਿਆ ਨਾਲ ਹੀ, ਤੇ ਵਧੀਆ ਹੋ ਗਿਆ। ਲੈ ਦੇਖੋ ਤੁਸੀਂ ਕਿੰਨਾ ਸਾਰਾ ਬਣ ਗਿਆ ਹੈਗਾ ਪਲੇਟ ਦੇ ਵਿੱਚ। ਫੁੱਲ ਆਪਾਂ ਸਾਰੇ ਕੱਢ ਲਿਆ, ਬਸ ਇੱਕ ਅੱਧਾ ਫੁੱਲ ਰਹਿ ਗਿਆ ਜਿਹੜਾ ਕੋਈ ਹਜੇ ਹਰਾ ਸੀਗਾ, ਤੇ ਉਹ ਫਿਰ ਆਪਾਂ ਕੱਢ ਲਾਂਗੇ ਜਦੋਂ ਸੁੱਕ ਗਿਆ। ਤੇ ਜਿਹੜੇ ਪੱਕੇ ਪੱਕੇ ਫੁੱਲ ਸੀ ਸਾਰੇ ਆਪਾਂ ਕੱਢ ਲਿਆ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਲਾ ਸਕਦੇ ਹੋ ਜੀ ਕੇਸਰ। ਤੇ ਕਿੰਨਾ ਮਹਿੰਗਾ, ਤਿੰਨ ਸਾਢੇ ਤਿੰਨ ਲੱਖ ਨੂੰ ਕਿੱਲੋ ਹੁੰਦਾ ਜੀ ਇਹ। ਦੋ ਤਿੰਨ ਤਰ੍ਹਾਂ ਦੀ ਨਸਲ ਹੁੰਦੀ ਹੈ ਇਹਦੀ ਕੇਸਰ ਦੀ। ਇੱਕ ਤਾਂ ਕਸ਼ਮੀਰੀ ਕੇਸਰ ਹੁੰਦਾ, ਅਮੈਰੀਕਨ ਕੇਸਰ ਹੁੰਦਾ, ਤੇ ਇਹ ਅਮੈਰੀਕਨ ਕੇਸਰ ਹੈ ਜਿਹੜਾ ਇਹ ਹੈਗਾ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਬੀਜ ਸਕਦੇ ਹੋ ਜੀ, ਹੁਣ ਤਾਂ ਬਹੁਤ ਮਹਿੰਗਾ ਮਿਲਦਾ। ਤੇ ਬਾਕੀ ਕਿਸੇ ਨੂੰ ਲੋੜ ਹੋਈ ਦਵਾਈ ਦਵੂਈ 'ਚ ਪਾਉਣ ਨੂੰ, ਜੇ ਲੋ ਨਹੀਂ ਕਿਸੇ ਤੋਂ ਲਿਆ ਜਾਂਦਾ ਹੈ ਨਾ, ਤੇ ਥੋੜ੍ਹਾ ਬਹੁਤ ਤੁਸੀਂ ਲੈ ਲਿਓ ਸਾਥੋਂ, ਅਸੀਂ ਦੇ ਦਿਆਂਗੇ ਤੁਹਾਨੂੰ, ਕੋਈ ਗੱਲ ਨਹੀਂ। ਕਿਸੇ ਨੇ ਦਵਾਈ ਦਵੂਈ ਬਣਾਉਣੀ ਹੁੰਦੀ ਹੈ, ਕਈ ਵਾਰ ਕਿਸੇ ਤੋਂ ਖਰੀਦਿਆ ਨਹੀਂ ਜਾਂਦਾ ਹੁੰਦਾ ਨਾ, ਮਹਿੰਗੀ ਚੀਜ਼ ਨਹੀਂ ਖਰੀਦੀ ਜਾਂਦੀ ਆਪਾਂ ਤੋਂ, ਤੇ ਕੋਈ ਗੱਲ ਨਹੀਂ, ਥੋੜ੍ਹਾ ਬਹੁਤ ਕਿਸੇ ਨੂੰ ਚਾਹੀਦਾ ਹੋਇਆ ਆਪਾਂ ਦੇ ਦਾਂਗੇ ਜ਼ਰੂਰ। ਤੇ ਹੁਣ ਆਪਾਂ ਇਹਨੂੰ ਛਾਵੇਂ ਸੁਕਾ ਲਿਆ ਸੀਗਾ, ਧੁੱਪੇ ਨਹੀਂ ਸੁਕਾਉਣਾ ਗਾ। ਤੇ ਦੇਖੋ ਤੁਸੀਂ ਇਹ ਕਿੰਨੇ ਦਾ ਹੋਊਗਾ ਹੁਣ, ਤੀਹ ਪੈਂਤੀ ਹਜ਼ਾਰ ਦਾ ਹੋਊ ਮੇਰੇ ਹਿਸਾਬ ਨਾਲ, ਇੰਨਾ ਕੁ ਤਾਂ ਫਿਰ ਜਿਹੜੇ ਹਿਸਾਬ ਨਾਲ ਆਪਾਂ ਰੇਟ ਸੁਣਦੇ ਆ। ਤੇ ਬਾਕੀ ਚਲੋ ਆਪਾਂ ਤਾਂ ਘਰੇ ਹੀ ਵਰਤਣਾ ਹੁਣ, ਇੱਥੇ ਕਿਹੜਾ ਸੇਲ ਹੁੰਦਾ ਕਿਤੇ, ਤੇ ਦੂਰ ਹੁੰਦਾ ਉਹ ਮੰਡੀਆਂ 'ਚ ਕਿਤੇ ਸੇਲ ਹੈ ਨਾ। ਤੇ ਹੁਣ ਆਪਾਂ ਇਹਨੂੰ ਬੰਦ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ ਦੇਖੋ ਜੀ ਇਸ ਤਰ੍ਹਾਂ। ਤੇ ਧੁੱਪੇ ਨਾ ਸੁਕਾਇਓ, ਤੁਸੀਂ ਛਾਵੇਂ ਸੁਕਾ ਲਿਓ, ਫਿਰ ਨਾ ਇਹਦੀ ਖੁਸ਼ਬੂ ਉੱਡ ਜਾਂਦੀ ਧੁੱਪ ਨਾਲ। ਤੇ ਨਾਲੇ ਅੱਜ ਕੱਲ੍ਹ ਹਵਾ ਚੱਲਦੀ ਹੈ, ਜੇ ਆਪਾਂ ਬਾਹਰ ਰੱਖ ਦਿੱਤਾ ਇਹਨੇ ਉੱਡ ਜਾਣਾ ਸਾਰੇ ਨੇ। ਤੇ ਧਾਗੇ ਜਿਹੜੇ ਸਾਰੇ ਆਪਾਂ ਇਕੱਠੇ ਕਰਕੇ ਡੱਬੀ ਦੇ ਵਿੱਚ ਪਾ ਲਿਆ, ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਡੱਬੀ ਭਰ ਗਈ ਆਪਣੀ।